ਸ਼ਸ਼ਿਕਾ ਸ਼ਸ਼ਿਕਾ ਸ਼ਸ਼ਟਿਕਾਲ ਪਾਪੇ ਠੀਕ ਹੋ ਮੈਂ ਕਿਹਾ ਸੀ ਨਾ ਮੈਂ ਆਉਂਗੀ ਦੁਬਾਰਾ ਤੇ ਮੈਂ ਤਾਂ ਹੀ ਮਿਲਣ ਆਈ ਆ ਆ ਬੋਰਡ ਜੇ ਤਾਂ ਲਵਾਤੇ ਹਾਂਜੀ ਕੋਈ ਫਰਕ ਪਿਆ ਬੋਰਡ ਫਰਕ ਹੈ ਹਾਂ ਖੜ ਜਾ ਵੀ ਰੁਕਦੇ ਹੁਣ ਲੋਕ ਰੁਕਦੇ ਅੱਛਾ ਕਿਉਂ ਦੇ ਦੋ ਕੋਲ ਚਲੋ ਤੇ ਇਹ ਸਾਡੇ ਮਹਿਕਮੇ ਵਾਲੇ ਮੁੰਡਾ ਕਰਨ ਇਹਨਾਂ ਨੂੰ ਆਪਾਂ ਕਿਹਾ ਸੀ ਦੂਜੀ ਦਮਾਂਗੇ ਲਿਆ ਦਿਆਂਗੇ ਲਿਆਓ ਫਿਰ ਯਾਰ ਜਿਵੇਂ ਕਰਾ ਰੱਖੀ ਬਾਹਰ ਚਲੋ ਕੋਈ ਨਹੀਂ ਬੱਪੇ ਤੁਸੀਂ ਮਿਹਨਤ ਕਰਦੇ ਹੋ ਕੋਈ ਕਿਉਂ ਦੇਖੀਂ ਕਿਉਂ ਦੇਖੀਂ ਬਾਹਰ ਤੁਸ ਕਰਦੇ ਯਾ ਕਦੇ ਇਹ ਉੱਤਰ ਹਾਸਿਕਾ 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 ਆਂਦੀ ਹਾਸਿਕਾ ਆਂਦੀ ਠੀਕ ਆ ਵਧੀਆ ਹੋ ਗਿਆ ਕੰਮ ਤੇ ਹੁਣ ਰੁਕਣ ਲੱਗ ਗਏ ਲੋਕ ਕੁਝ ਫਰਕ ਕੁਝ ਫਰਕ ਹੈ ਇੱਕ ਕਰਨ ਕਿੱਥੇ ਆ? ਅਰੇ ਅੰਝ ਕਰ। ਇੱਕ ਆਪਾਂ ਕਿਹਾ ਸੀ ਉਹ ਬੇਨਤੀ ਬੱਸ ਸਟਾਪ। ਲਾਪ? ਲਾ। ਕੋਈ ਨਹੀਂ ਪੈਜੂਗਾ ਫਰਕ। ਹੋਰ ਆਪਾਂ ਲੋਕਾਂ ਨੂੰ ਬੇਨਤੀਆਂ ਕਰਾਂਗੇ ਵੀ ਬਜ਼ੁਰਗ ਮਿਹਨਤ ਕਰਦੇ ਆ। ਇਹਨਾਂ ਦੀ ਮਿਹਨਤ ਦਾ ਮੁੱਲ ਮਿਲਣਾ ਚਾਹੀਦਾ। ਤੇ ਕੋਈ ਵੀ ਲੋੜ ਹੋਵੇ ਆ ਮੁੰਡਾ ਸਾਡੇ ਮਹਿਕਮੇ ਦਾ। ਇਹਦਾ ਨੰਬਰ ਦੇ ਜਾਂਦੀਆਂ। ਜਦੋਂ ਮਰਜ਼ੀ ਫੋਨ ਕਰ ਲਿਓ। ਇੱਕ ਬੇਨਤੀ ਠੀਕ ਹੈ। ਸਾਡੀ ਹੋਰ। ਹੂੰ। ਸਾਨੂੰ ਨਾ ਪਲਾਂ ਚਾਦਰਾਂ ਪਾ ਦੇ, ਸ਼ੈੱਡ ਪਾ ਕੇ ਦੇ ਦਿਓ। ਸ਼ੈੱਡ ਪਾ ਕੇ ਦਈਏ। ਲਾ ਕਰਨ ਹੋ ਡਿਮਾਂਡ ਆ ਠੀਕ ਆ ਹਾਂ ਧੁੱਪ ਬਹੁਤ ਆ ਹਾਂ ਧੁੱਪ ਬਹੁਤ ਦਾ ਸ਼ੈੱਡ ਪਾ ਕੇ ਦਿਨਾ ਇਹਨਾਂ ਜ਼ਰੂਰ ਠੀਕ ਆ ਚਲੋ ਸ਼ੈੱਡ ਆਪਾਂ ਕਿੱਥੇ ਚਾਹੀਦਾ ਸ਼ੈੱਡ ਸ਼ੈੱਡ ਦੇ ਉੱਪਰ ਲੋਕ ਜਿਹੜੇ ਖੜੇ ਆ ਚਲੋ ਆਪਾਂ ਪਹਿਲਾਂ ਬਜ਼ੁਰਗਾਂ ਦੀ ਗੱਲ ਸੁਣ ਲਈਏ ਹਾਂ ਸੁਣ ਲਓ ਪਹਿਲਾਂ ਬਸ ਇਹੀ ਠੀਕ ਆ ਇਹ ਸ਼ੈੱਡ ਵਾਲਾ ਮੇਨ ਤੇ ਠੀਕ ਆ ਬਸ ਬੱਸ ਰੁਕਣ ਲੱਗ ਗਏ ਫੇਰ ਚਲੋ ਠੀਕ ਆ ਆਪਣੇ ਹਾਂ ਆਜੋ ਆਜੋ ਆ ਤੁਹਾਨੂੰ ਲੈ ਕੇ ਜਾਣਾ ਪੈਣਾ ਉੱਤਰ ਉੱਤਰ ਜੀ ਇਲੈਕਟ੍ਰਿਕ ਵੀਲ ਚੈਰ ਇਹ ਕਿ ਦੂਜੇ ਵਜਾ ਦਿੱਤਾ ਮੇਰੇ ਇਹ ਉੱਚੀ ਨੀਵੀਂ ਜੀ ਵੀ ਖੜੀ ਐ ਇਹਦੇ ਵਿੱਚ ਰੱਖੇ ਵੀ ਜਾਣਗੇ ਮਰੁੰਡੇ ਗੁਰਪ੍ਰੀਤ ਉਹਨਾਂ ਦੂਜੇ ਦੂਸਰੇ ਬਜਟ ਨੂੰ ਲੈ ਆਓ ਗੁਰਪ੍ਰੀਤ ਹਾਂ ਜੀ ਉਹਦੇ ਤੇ ਖੜਾ ਉਹਨਾਂ ਨੂੰ ਸਾਈਕਲ ਤੇ ਚੜਾਓ ਹੈਂ ਇਹ ਥੋੜੇ ਜਿ ਇਹਨਾਂ ਨੂੰ ਚਲਵਾ ਕੇ ਦਿਖਾ ਦੇਣਾ ਵੀ ਹੈਨਾ ਹਾਂ ਸਟਾਰਟ ਕਰਕੇ ਨਾ ਦਿਖਾ ਦੇਣਾ ਇੱਥੇ ਜ਼ੋਰ ਘੱਟ ਲੱਗੂਗਾ ਹੁਣ ਹਾਂ ਇਹ ਤੋਂ ਨਾ ਉਹ ਸਟਾਰਟ ਤੇ ਕੰਮ ਹੋ ਜਾਣਾ ਠੀਕ ਹੈ ਨਹੀਂ ਇਹ ਪੂਰੀ ਰੇਸ ਕਰਾਂਗੇ ਹਲੇ ਹਲੇ ਕਿੱਸ ਕੇ ਅੱਗੇ ਕਰ ਦੋ 50 ਠੀਕ ਹੈ ਜੀ ਤੇ ਹੌਲੀ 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 ਨਾਲ ਹੀ ਬੱਸ ਇਹ ਸੁਖਾ ਦੇਣਾ ਤੁਸੀਂ ਹਾਂ ਸੁਖਾ ਦੇਣਾ ਤੁਹਾਨੂੰ ਪਤਾ ਹੀ ਹੈ ਬਸ ਜਦੋਂ ਤੁਸੀਂ ਖੜਾਉਣਾ ਇਹਨੂੰ ਜ਼ਰੂਰ ਬੰਦ ਕਰਨਾ ਪਿੱਛੋਂ ਕਰਦੇ ਇਹਨਾਂ ਨੂੰ ਟ੍ਰੇਨਿੰਗ ਦੇਖੀ ਇਹ ਨੂੰ ਆ ਬਾਪੂ ਨੂੰ ਵੀ ਇਹ ਇਹ ਤੁਹਾਨੂੰ ਸਿਖਾ ਦੇਣਗੇ ਬਾਪੂ ਜੀ ਇਹ ਚਲਾਉਣੀ ਠੀਕ ਹੈ ਇਹਦੇ ਪਿੱਛੇ ਆਪਦੇ ਮਰੁੰਡੇ ਰੱਖ ਲਿਆ ਕਰਿਓ ਠੀਕ ਹੈ ਠੀਕ ਹੈ ਚਲੋ ਠੀਕ ਹੈ ਠੀਕ ਹੈ ਓਕੇ ਠੀਕ ਆਓਕੇ ਚੜ ਲੀਆਂ ਕਾਲਾ ਰੱਖੋ ਐਸ ਤਰ੍ਹਾਂ ਜਿਵੇਂ ਮਰੁੰਡੇ ਤਾਂ ਲੈ ਲਓ ਬਾਪਿਆਂ ਤੋਂ ਹਾਂਜੀ ਲੈ ਲਿਆ ਕੁਝ ਨਾ ਆਪਲਾਇਰ ਕੋ ਮਸਾਨਾ ਤੇਜ਼ ਆਉਂਦੀਆਂ ਜਾਂ ਗੱਡੀਆਂ ਅੱਛਾ ਬੋਰ ਇੱਥੇ ਲਵਾਈ ਰੁਕਦੀ ਅੱਗੇ ਆ ਜੀ ਹੋਰ ਪਹਿਲਾਂ ਵੀ ਇੱਕੇ ਪਰ ਉੱਤ ਤੱਕ ਰੁਕ ਜਾਇਆ ਕਰਨਗੇ ਗੱਡੀਆਂ ਜੀ ਹਾਂ ਚਲੋ ਆਪਾਂ ਇੱਕ ਇਹਨਾਂ ਦੇ ਵੀ ਮੰਗ ਆ ਜਿਹੜੀ ਬੱਸ ਇੱਥੇ ਰੁਕੇ ਹਾਂਜੀ ਉਹਨੂੰ ਆਪਾਂ ਲਿਖ ਕੇ ਦੇ ਦਿੰਨੇ ਉਹ ਵੀ ਥੋੜਾ ਹੱਲ ਕਰ ਦਿੰਦੇ ਬਾਕੀ ਮੈਂ ਮਿਸਨ ਦੇ ਕੇਂਦਰ ਤੇ ਸਭ ਕੈਂਪ ਲਗਵਾ ਲੱਗਿਆ ਅੱਛਾ ਜਿਹਨੇ ਰੁਕਾਂ ਦੇ ਨੈਸ਼ਨਲ ਦੀ ਪੈਨਸ਼ਨ ਹੋਈ ਤੇ ਜਿਹੜੇ ਆ ਸਾਈਕਲ ਵਗੈਰਾ ਜਿਹਨੂੰ ਵੀ ਹੋ ਚਾਹੀਦੇ ਹੈ ਬਾਕੀ ਸਾਰਾ ਸਮਾਨ ਬਸ ਫਿਰ ਵਧੀਆ ਕਰਵਾ ਲਓ ਠੀਕੀ ਸਭ ਨਾਲ ਮੀਟਿੰਗ ਹੋ ਗਈ ਮੈਂ ਅੱਛਾ ਬਸ ਹੁਣ ਵਰਕ ਪੈ ਗਿਆ ਕੁਛ ਰੁਕਣ ਲੱਗੇ ਲੋਕ ਕੋਈ ਨਹੀਂ ਹੋਰ ਰੁਕਣ ਠੀਕ ਹੈ ਜੀ ਠੀਕ ਹੈ ਮੈਡਮ ਜੀ ਸਾਡੀ ਪ੍ਰੈਸ ਨੂੰ ਲਵਾਓ ਜੀ ਪੰਜਾਬ 5100 ਕਾਰਨ ਪੈਨਸ਼ਨ ਕੇਸ ਆਗਿਆ ਪੈਨਸ਼ਨ ਦੇ ਦੋਦਾਰ ਕੱਢ ਦੇ ਉਮਰ ਦਾ 55 ਸਾਲ ਦੇ ਪੈਨਸਨ ਰੱਖੀ ਹੋਈ ਹੈ 50 ਸਾਲ ਕੋਈ ਨਹੀਂ ਦਾਰ ਕੱਢ ਲਓ ਤੁਸੀਂ ਇਹਨਾਂ ਦੇ ਕਰਵਾ ਦੇ ਲੱਗੀ ਹੋਈ ਇਹਨਾਂ ਦੀ ਨਹੀਂ ਲੱਗੀ ਹਾਂ ਜਿਹੜੇ ਗੱਲ ਵਿੱਚ ਦੋ ਕੇ ਮਾ ਜਾਂਦੇ ਅੱਛਾ ਇਹਨਾਂ ਨੂੰ ਦੇਖ ਲਓ ਕੀ ਕਰ ਸਕਦੇ ਆਪਾਂ ਇਲਾਜ ਕਰਵਾ ਦੇ ਠੀਕ ਹੈ ਜੀ 60 ਸਾਲ ਤੋਂ ਘਟਾ ਕਰਵਾ ਦਿੰਨੇ ਬਾਬਾ ਹਾਂਜੀ ਕੀ ਕਰਾਉਣਾ ਹੈ ਕੋਈ ਬੰਦੋਬਾਤ ਹੈ ਅੱਛਾ ਇਹਨਾਂ ਦਾ ਲੈ ਲੋ ਧਾਰਕੜ ਜੋ ਵੀ ਆਪਾਂ ਕਰ ਸਕਦੇ ਕਰ ਦਿੰਨੇ ਬਾਬਾ ਜੀ ਸਾਰਿਆਂ ਦਾ ਕਰਵਾ ਦਿੰਨੇ ਠੀਕ ਹੈ ਠੀਕ ਹੈ ਜੀ ਠੀਕ ਹੈ ਜੀ ਠੀਕ ਹੈ ਠੀਕ ਹੈ ਠੀਕ ਹੈ ਅੱਛਾ ਐ ਮਰੁੰਡੇ ਨਹੀਂ ਲੈ ਇਹਨਾਂ ਦੇ ਲੈ ਲੈ ਬਾਪੂ ਤੋਂ ਵੀ ਲਓ ਦੇ ਦੇ ਦਮੇ ਦੇ ਦੋ ਚੰਦਰਗੱਡ ਪੈਸੇ ਦੇ ਬਾਪੂ ਨੂੰ ਕਿੰਨੇ ਵੋਗੇ ਬਾਪੂ ਹਾਈ ਕਰ ਵੀ ਦੇ ਚੰਦਰ ਇੱਧਰ ਵੀ ਦੇ ਚੰਦਰ ਪੈਸੇ ਜਿੰਨੇ ਸਾਰੇ ਇਕੱਠੇ ਦੇਣਾ ਠੀਕ ਹੈ ਧੰਨਵਾਦ ਦੇ ਦੇ ਹੋਗੇ ਜੀ 200 ਦੇ ਦੇ ਆਓ ਬਾਪੂ ਤੋਂ ਵੀ ਲੈ ਲੈ సార్ <laughs>